ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਹਟ ਜਾਓ, ਹਟ ਜਾਓ, ਤੁਹਾਨੂੰ ਖੇਚਲ ਕਰਨ ਦੀ ਕੋਈ ਲੋੜ ਨਹੀਂ, ਰੁਕ ਜਾਓ, ਰੁਕ ਜਾਓ।
ਮਨਜੋਤ, ਪੁਲਿਸ ਆ ਗਈ, ਪੁਲਿਸ ਆ ਗਈ, ਪੁਲਿਸ, ਪੁਲਿਸ। ਵੀਰੇ ਨਹੀਂ ਇੱਥੇ ਕੋਈ ਵੀ।
ਪਿੱਛੇ ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ।
ਸਾਈਡ ਤੇ ਸਾਈਡ
ਇਧਰ ਕੁੜੀਏ, ਕੁੜੀਏ
ਚੱਲ ਕੋਈ ਨਹੀਂ, ਜਾ ਜਾ,
ਤੇ।
ਸਾਈਡ ਤੇ ਹੋ ਜਾ।
ਕੋਈ ਗੱਲ ਕਰ ਲੈਨੇ।
ਚਲੋ ਚਲੋ
ਵੀਰੇ ਇਹ ਤੇ ਬੇਕਸੂਰ ਵਾ।
ਉਹ ਖਲੋ ਜੋ।
ਪਰੇ ਕੁੜੀਏ,
ਵੀਰ, ਸੁਣ ਲਓ ਗੱਲ।
ਉਹ ਵੀਰ ਗਾ-
ਕੁੜੀਏ ਪਰੇ, ਬੱਚੋ ਪਰੇ ਪੁੱਤਰ, ਬਾਹਰ ਲੈ ਆਨੂੰ ਕਾਕਾ, ਕਾਕਾ ਬਾਹਰ
ਬੱਚੇ, ਸਾਈਡ ਤੋਂ
ਉਹ ਤੁਹਾਡਾ ਯਾਰ ਅਫ- ਅਫਸਰ ਮੇਰਾ ਭਰਾ
ਲੈ ਆਨੂੰ।
ਬੇਟਾ, ਸਾਈਡ ਤੇ
ਮੈਡਮ ਪਰੇ ਹੋ ਤੁਸੀਂ,
ਵਾ।
ਜਾਓ।
ਬਾਹਰ ਆਓ ਕੋਈ। ਕਾਕਾ ਹਟ ਪਿੱਛੇ, ਬੱਚਾ ਹਟ, ਬਾਹਰ ਆਓ ਬਾਹਰ।
ਆਜੋ ਬਾਹਰ ਆਓ, ਬਾਹਰ ਆਓ।
ਨਹੀਂ,
ਬਾਹਰ ਆਓ, ਬਾਹਰ ਆਓ।
ਤੁਸੀਂ ਪਰੇ ਹੋ ਜਾ ਕੁੜੀਏ, ਪਰੇ ਹੋ ਕੇ ਹਟ ਜਾ, ਪਿੱਛੇ ਖੜ
ਇਹਦੀ ਇਹਦੀ ਕੋਈ ਗਲਤੀ ਹੈ ਨਹੀਂ ਆ।
ਉਹ ਕਰ ਲੈਨੇ ਸਾ- ਗੱਲ ਤਾਂ ਸੁਣ ਲਓ ਸਾਹਿਬ ਜੀ।
ਜਾ। ਬਾਹਰ ਲੈ ਆਨੂੰ, ਬਾਹਰ ਲੈ ਆਨੂੰ, ਬਾਹਰ ਲੈ ਕੁੜੀਏ, ਪਿੱਛੇ ਹੋ ਜਾ, ਬਾਹਰ ਆ।
ਬੱਚੇ, ਸਾਈਡ ਤੇ ਜਾਓ।
ਬਾਹਰ ਨੂੰ ਗੱਡੀ 'ਚ।
ਸਾਹਿਬ ਜੀ, ਗੱਲ ਤਾਂ ਸੁਣ ਲਓ।
ਇੱਧਰ ਆ, ਇੱਧਰ ਤੁਰ।
ਲੋ।
ਰੁਕੋ, ਰੁਕੋ, ਤੁਸੀਂ ਚੌਂਕੀ ਨਾਲ ਗੱਲ ਕਰ ਲਿਓ ਸਾਰੀ ਗੱਲ ਬਾਹਰ।
ਉਹ ਗੱਲ ਤਾਂ ਸੁਣ।
ਚੱਲ ਵੀ ਕਾਕਾ, ਬਾਹਰ ਨੂੰ ਗੱਡੀ।
ਗੱਲ ਤਾਂ ਸੁਣ ਲਓ।
ਚੱਲ ਵੀ ਚੱਲ ਕਾਕਾ ਚੱਲ।
ਤੁਹਾਡਾ ਸਾਹਿਬ ਮੇਰਾ ਭਰਾ ਬਣਿਆ।
ਚਲੋ ਚਲੋ, ਉੱਥੇ ਉੱਥੇ ਜਾ ਕੇ ਕਰਦੇ ਜਿਹੜੀਆਂ ਗੱਲਾਂ ਉੱਥੇ ਕਰਦੇ।
ਲੈ ਲੈ ਇਹਨੂੰ, ਬਾਹਰ ਨੂੰ ਗੱਡੀ ਇਹਨੂੰ, ਬਾਹਰ ਇਹਨੂੰ ਕਰ ਲੈ ਗੱਡੀਆਂ ਸਾਰੀ।
ਉਹਨਾਂ ਰਘਬੀਰ ਨੂੰ ਜਾ ਸਮਰੀਤ ਆਵਾਜ਼ ਮਾਰ ਕੇ ਲਿਆ ਦੌੜ ਕੇ।
ਚੱਲ ਮੇਰਾ ਪੁੱਤਰ ਚੱਲ ਘਰ ਚੱਲ, ਚੱਲ ਪੁੱਤਰ
ਜਾ ਉਧਰ, ਉਧਰ ਜਾ ਪਾਪਾ, ਉਧਰ ਤਾਂ ਪਾਪਾ ਨੂੰ ਆਵਾਜ਼ ਮਾਰ ਕੇ ਲਿਆ, ਜਾ ਦੌੜ ਜਾ।
ਚਲੋ ਚਲੋ। ਬੜੇ ਦਿਨਾਂ ਤੈਨੂੰ ਲੱਭਦੇ ਪਏ।
ਚੱਲ, ਵੜ ਗੱਡੀ।
ਚੱਲ ਆ ਵਧੀਆ ਹੋਇਆ ਈ ਓ, ਲੈ ਗਏ ਚੁੱਕ ਕੇ। ਬੜਾ ਬਦਮਾਸ਼ ਬਣਿਆ ਫਿਰਦਾ ਹੈ। ਕੰਮ ਨਿਬੜਿਆ ਵੀ। ਰੋਜ਼ ਦਾ ਪੁੱਛੋੜਿੱਕਾ ਸੀ ਆ। ਚਾਚਾ ਵੀ ਰੌਲਾ ਬੜਾ ਪਾਉਂਦਾ ਸੀ, ਪੁਲਿਸ ਕੀ ਕਰਦੀ, ਪੁਲਿਸ ਕੀ ਕਰਦੀ। ਜੇ ਪੁਲਿਸ ਆ ਜੇ ਨਾ ਆਪਣੀ ਆਈ ਤੇ ਐਦਾਂ ਬੰਦਾ ਬੋਚਦੀ ਆ। ਚੱਲ ਹੁਣ ਵੇਹਨੇ ਥਾਣੇ ਜਾ ਕੇ ਕੀ ਕਰਨਾ ਇਹਦਾ।
ਵੀਰ, ਗੱਲ ਤੇ ਸੁਣ ਲਓ ਤੁਸੀਂ ਇੱਕ ਵਾਰੀ, ਰਘਬੀਰ ਨੂੰ ਆ ਲੈਣ ਦਿਓ ਗਾ।
ਕਰੋ ਗੱਡੀ ਲੋਕ।
ਚੱਲ ਵੀ ਜਾ ਗੱਡੀ ਕਰ, ਚੌਂਕੀ ਆ ਜਾਓ।
ਪਾਪਾ ਜੀ, ਪਾਪਾ ਜੀ, ਛੇਤੀ ਉੱਠੋ, ਪੁਲਿਸ ਆ ਗਈ, ਪਾਪਾ ਨੂੰ ਲੈ ਚਲੀ ਜੇ।
ਕੀ ਆ ਪੁੱਤ? ਕਿੱਥੇ ਆ ਰਘਬੀਰ?
ਉਹ ਘਰੇ ਆ ਉੱਥੇ।
ਉਹ ਆ ਗਏ ਤੇਰੇ ਜੁੰਡੀ ਦੇ ਯਾਰ।
ਕੀ ਹੋ ਗਿਆ ਵਾ?
ਉਹ ਮਨਜੋਤ ਨੂੰ ਆ ਗਏ ਫੜਨ, ਮਨਜੋਤ ਨੂੰ।
ਹੈ? ਤੇ ਮਨਜੋਤ ਕਦੋਂ ਦਾ ਆਇਆ ਇੱਥੇ?
ਮੈਨੂੰ ਤੇ ਆਪ ਨਹੀਂ ਪਤਾ ਕਦੋਂ ਆਇਆ ਸੀ।
ਕੀ ਹੋਇਆ ਪੁੱਤ?
ਉਹ ਪਾਪਾ ਨੂੰ ਪੁਲਿਸ ਲੈ ਚੱਲੇ ਆ।
ਹਾਂ ਹਾਏ ਹਾਏ, ਕੋ ਕਰੋ ਫਟਾਫਟ।
ਚੱਲ ਚੁੱਪ ਕਰ, ਚੁੱਪ ਕਰ, ਚੱਲ ਹੋਗਾ।
ਆਓ ਜਾਂਦੀ ਜੀਪ ਤੇ ਪੁਲਿਸ ਵਾਲੀ। ਉਹ ਨਹੀਂ ਕਹਿੰਦੇ, ਮੈਂ ਫੋਨ ਕਰਦਾ ਦੇਖਣਾ, ਮੈਂ ਪੱਗ ਬੰਨ੍ਹ ਮੈਂ ਪਹੁੰਚਦਾ।
ਭਰਾਵਾ ਨਾ ਏਦਾਂ ਹੀ ਤੁਰ ਪੋ।
ਚਾਚੀ ਡਿਊਟੀ ਆ ਮੇਰੀ।
ਚੱਲ ਆ ਪੁੱਤਾ, ਜਾ ਗੱਲ ਸੁਣ, ਜਾ ਉੱਥੋਂ ਮੇਰਾ ਬ- ਪੈਸੇ ਪਏ ਹੋਣੇ ਅਲਮਾਰੀ 'ਚ, ਜਾ ਪੈਸੇ ਫੜੀ।
ਹਾਏ, ਗੱਲ ਤਾਂ ਸੁਣ ਲਈਏ।
ਚੱਲ ਆ ਵੀ ਚੰਗਾ ਹੋਇਆ ਈ, ਜੱਬ ਨਿਬੜਿਆ। ਐਸ ਐਸ ਪੀ ਸਾਹਿਬ ਮੈਨੂੰ ਨਹੀਂ ਜੀਣ ਦਿੰਦੇ ਉੱਥੇ ਕਿ ਤੂੰ ਕਾਰਵਾਈ ਨਹੀਂ ਪਾਉਂਦਾ। ਕਾਰਵਾਈ ਤੇ ਤਾਂ ਪਾਵਾਂ ਨਾ ਜੇ ਇਹਦਾ ਕੋ- ਕੋਈ ਖੁਰਾ ਖੋਜ ਲੱਭਦਾ ਸਾਨੂੰ। ਅੱਜ ਆਏ ਮੌਕੇ ਤੇ ਹੀ ਬੰਦੇ। ਚੱਲ ਮੇਰੀ ਟੈਨਸ਼ਨ ਮੁੱਕੀ ਤੇ ਚਾਚੇ ਦੀ ਸੁਣ ਲਾ। ਰਘਬੀਰ ਸਿੰਘ ਤੂੰ ਛੇਤੀ ਤੁਰ ਪਾ। ਉਹ ਜੇ ਮੈਂ ਛੇਤੀ ਚੱਲ ਗਿਆ ਤੇ ਮੇਰਾ ਪਰਦਾ ਫਾਸ਼ ਹੋ ਜਾਣਾ। ਜਿੱਥੇ ਮੈਂ ਦਸ ਵਜੇ ਜਾਣਾ ਸੀ, ਮੈਂ ਤੇ ਜਾਊਂ ਅੱਜ ਬਾਰਾਂ ਵਜੇ। ਮੈਨੂੰ ਕੀ ਲੋੜ ਆ, ਜਾਂਦਿਆਂ ਨੂੰ ਸਾਰੀ ਕਾਰਵਾਈ ਪਈ ਹੋਊਗੀ, ਚਲਾਨ ਕੱਟਿਆ ਹੋਊਗਾ, ਅਗਲਾ ਸਿੱਧਾ ਜੇਲ੍ਹ 'ਚ ਘਲਾਉਣਾ। ਹੁਣ ਚੌਂਕੀ ਤੇ ਉਹਨਾਂ ਰੱਖਣਾ ਨਹੀਂ। ਆਪਾਂ ਫ੍ਰੀ ਹੋਏ, ਜਾਨ ਬਚੀ ਲਾਖੋਂ ਪਾਏ, ਲੌਟ ਕੇ ਬੁੱਧੂ ਘਰ ਕੋ ਆਏ। ਉਹ ਗੱਲ ਹੋਈ ਆ ਮੇਰੇ ਨਾਲ। ਪੈਸੇ ਵੀ ਖਾ ਲਏ ਆ, ਬੰਦਾ ਵੀ ਫੜਿਆ ਗਿਆ ਵਾ, ਜਾਨ ਵੀ ਛੁੱਟ ਗਈ ਆ। ਚੱਲ ਹੁਣ ਆਉਂਦੀ ਹੈ ਮੈਡਮ, ਤੈਨੂੰ ਕਹਿਣਾ ਪਰੌਂਠੇ ਦੋ ਲਾ ਖਾ ਕੇ ਫੇਰ ਹੀ ਜਾਂਦੇ ਆ।
ਕਿਸਮਤ ਹੀ ਮਾੜੀ ਹੋ ਗਈ ਅੱਜ ਤੇ। ਹਾਏ, ਇਧਰੋਂ ਵੀ ਨਹੀਂ ਕੋਈ ਆਇਆ।
ਮਨਪ੍ਰੀਤ, ਕੀ ਗੱਲ ਹੋਈ ਪੁੱਤ? ਕਦੋਂ ਆਇਆ ਸੀ? ਹੈ, ਕਦੋਂ ਆਇਆ ਸੀ ਜੋਧ?
ਮਨਪ੍ਰੀਤ,
ਰਾਤੀ ਆਏ ਸੀਗੇ।
ਸਾਨੂੰ ਤੇ ਪਤਾ ਨਹੀਂ ਲੱਗਾ ਵੀ ਆਇਆ ਵਾ ਇਹ ਘਰ।
ਸਾਨੂੰ ਤਾਂ ਕੀ ਗੱਲ ਦਾ ਵੀ ਨਹੀਂ ਪਤਾ ਤਾਂ ਚਾਚਾ ਜੀ ਮਾੜਾ ਜਿਹਾ ਦੱਸਿਆ ਤੇ ਹੁੰਦਾ।
ਤੇ ਤੂੰ ਹੀ ਦੱਸ ਦਿੰਦੀ, ਫੋਨ ਹੀ ਕਰ ਦਿੰਦੀ ਉਹ ਤੂੰ ਮਨਪ੍ਰੀਤ ਵੀ ਆਇਆ ਵਾ ਮਨਜੋਤ, ਹੀ ਮਿਲਦੇ ਆਣ ਕੇ ਉਹਨੂੰ। ਸਮਰੀਤ ਉਹ ਤਾਂ ਤੂੰ ਭੱਜੀ ਫਿਰਦੀ ਖੇਡਦੀ ਰਹਿੰਦੀ, ਤੂੰ ਹੀ ਦੱਸ ਦਿੰਦੀ ਆ ਵੀ ਆਏ ਆ।
ਚੱਲ ਚੁੱਪ ਕਰ, ਚੁੱਪ ਕਰ। ਚੱਲ ਕੋਈ ਨਹੀਂ, ਜਾਂਦੇ ਆ, ਜਾਂਦੇ ਮਗਰ।
ਤੁਸੀਂ ਕਿਸੇ ਨੂੰ ਦੱਸਿਆ ਨਹੀਂਗਾ ਹੈ?
ਹੈ, ਚੱਲ ਚੱਲ ਉਧਰ ਆ।
ਦੱਸਿਆ ਤੂੰ ਕਿਸੇ ਨੂੰ? ਤੂੰ ਹੀ ਆ ਜਾਂਦੀ ਪੁੱਤ।
ਉਹ ਤਾਂ ਪਾਪਾ ਨੂੰ ਦੱਸਿਆ ਸੀ ਮੈਂ।
ਤਾਊ ਬਾਪ
ਤਾਊ ਪਾਪ ਤਾਊ ਪਾਪਾ ਨੂੰ
ਰਘਵੀਰ ਨੂੰ ਦੱਸਿਆ ਸੀ ਤੂੰ?
ਹਾਂ, ਇਹ
ਕਦੋਂ?
ਕਦੋਂ ਕੁ ਦੱਸਿਆ?
ਜੋ ਉੱਥੇ ਬੰਬੇ ਤੇ ਖਲੋਤੀ ਸੀ ਮੈਂ।
ਹਾਂ ਵੇਲਾ ਉਹਨੇ ਬਲਜੀਤ ਦੱਸਿਆ ਨੀ, ਮੁੜ ਕੇ ਤੂੰ ਕਹਿਣਾ ਗੱਲਾਂ ਕਰਦੀ ਆ। ਆ ਵੇ ਆ ਲਿਆ ਇਹਨੂੰ ਫੜ ਕੇ ਉੱਥੇ ਮੰਜੀ ਤੇ ਬਾਹਲ ਗਿਆ।
ਚੱਲ ਆ ਜਾ, ਆ ਜਾ ਮੇਰਾ ਪੁੱਤ।
ਚਾਚੀ ਜੀ, ਮੈਨੂੰ ਤੇ ਆਪ ਨਹੀਂ ਪਤਾ ਹੈਗਾ ਤੇ।
ਪਤਾ ਨੀ ਤੇ ਤੇਰੇ ਸਾਹਮਣੇ ਕੁੜੀ ਕਿਹੜਾ ਝੂਠ ਬੋਲਣ ਡਈ ਆ ਹੁਣ।
ਚੱਲ ਚੁੱਪ ਕਰ, ਚੁੱਪ ਕਰ, ਜਾਂਦੇ ਆ ਪੁੱਤ, ਜਾਂਦੇ ਅਸੀਂ।
ਸੱਚੀ ਮੇਰੇ ਕੋਲ ਤੇ ਵੇਖੇ ਨਹੀਂ ਜਾਣ ਦੇ ਨਿਆਣੇ।
ਆ ਮੰਜਾ ਡਾ ਹੋਰ।
ਰਘਬੀਰ ਦਾ ਸਾਰਾ ਕਸੂਰ ਹੀ ਆ ਫਿਰ। ਹੁਣ ਤੂੰ ਮੈਨੂੰ ਕਹਿੰਦੀ ਤੇ ਹੈਗੀ ਆ ਨਾ, ਰਘਬੀਰ ਦਾ ਕਸੂਰ ਹੋਇਆ ਹੀ ਹੁਣ। ਕਿਉਂ ਨੀ ਉਹਨੇ ਦੱਸਿਆ, ਕਿਉਂ ਨੀ ਮਿਲਣ ਆਇਆ ਉਹ, ਕਿਉਂ ਨੀ ਗੱਲਬਾਤ ਕੀਤੀ ਕੋਈ?
ਚੱਲ ਅੱਛਾ, ਹੁਣ ਇਹ ਗੱਲਾਂ ਕਰਨ ਦਾ ਟਾਈਮ ਨਹੀਂ ਹੈਗਾ,
ਚਾਚੀ ਜੀ, ਤੁਸੀਂ ਮੇਰੇ ਦੁਆਲੇ
ਬਹਿ ਜਾ ਇੱਥੇ, ਬਹਿ ਜਾ।
ਤੁਸੀਂ ਕੁੜੀ ਨੂੰ ਚੁੱਪ ਕਰਾਓ।
ਨਹੀਂ, ਤੁਸੀਂ ਮੇਰੇ ਦੁਆਲੇ ਹੋ ਗਏ ਆ। ਮੈਨੂੰ ਤੇ ਆਪ ਨਹੀਂ ਪਤਾ ਕੀ ਗੱਲ ਦਾ, ਹੁਣ ਮੈਨੂੰ ਇਹਦੇ ਕੋਲ ਪਤਾ ਲੱਗਾ ਵਾ।
ਨਹੀਂ ਪੁੱਤ, ਹੁਣ ਤੇ ਕਿੱਡਾ ਦਿਨ ਆ ਗਿਆ ਸੀਗਾ, ਹੁਣ ਕਿਹੜੇ ਹਿਸਾਬ ਨਾਲ ਜਾਂ ਫਿਰ ਸਵੇਰ ਦਾ ਉੱਠ ਕੇ ਚੱਲ ਜਾਂਦਾ ਕਿਸੇ ਪਾਸੇ ਜਾਂ ਸਾਡੇ ਵੱਲ ਨੂੰ ਆ ਜਾਂਦਾ, ਕਿੱਦਾਂ ਗ- ਬਣੀ ਆ ਗੱਲ ਇਹ ਹੁਣ?
ਕਰਮਾਂ 'ਚ ਹੀ ਚੱਕਰ ਸੀਗਾ ਚਾਚੀ। ਅਲਾਰਮ ਵੀ ਲਾਏ ਰਾਤੀ, ਇਹੀ ਨਹੀਂ ਸੌਣ ਦੀ, ਡੇਢ ਹੀ ਵੱਜ ਗਿਆ ਗੱਲਾਂ ਬਾਤਾਂ ਕਰਦੇ ਪਿਓ ਧੀ। ਮੁੰਡਾ ਕਵੇ ਪਾਪਾ ਆਹ ਲੈਣਾ ਵਾ, ਉਹ ਲੈਣਾ ਵਾ, ਉਹ ਵੀ ਜਿੱਦਾਂ ਪਤਾ ਨਹੀਂ ਕੀ ਚੱਕਰ ਹੋ ਗਿਆ ਤੇ ਸੁੱਤੇ ਹੀ ਨਾ। ਅਲਾਰਮ ਵੀ ਵੱਜਿਆ, ਸੋਚਿਆ ਵੀ ਚੱਲ ਕੋਈ ਨਹੀਂ ਸੌਂ ਲੈਣ ਦਿੰਨੀ ਆ ਇਹਨਾਂ ਨੂੰ, ਤੇ ਬਾਅਦ ਵਿੱਚ ਆਪਣੀ ਵੀ ਅੱਖ ਲੱਗ ਗਈ।
ਹਾਂ,
ਚਿੱਟੇ ਦਿਨ ਹੋਏ ਉੱਠੇ ਆਪਾਂ।
ਕੋਈ ਨਹੀਂ ਆਂਦਾ ਵਾ ਰਘਬੀਰ, ਮੈਂ ਜਾਣਾ ਵਾ। ਚੁੱਪ ਕਰ, ਚੁੱਪ ਕਰ ਮੇਰਾ ਪੁੱਤ, ਚੁੱਪ, ਕੋਈ ਗੱਲ ਨਹੀਂ
ਮੈਂ ਪਾਣੀ ਲਿਆ ਕੇ ਦਵਾਂ।
ਸਾਨੂੰ ਤੇ ਹੈ ਹੀ ਨਹੀਂ। ਮੈਂ ਕਿਹਾ ਚੱਲ ਅੱਜ ਇਹਨੂੰ ਕਹਿੰਨੇ ਅੱਜ ਇੱਥੇ ਹੀ ਰਹਿ ਲਓ ਤੁਸੀਂ, ਵੀ ਕਿਹੜਾ ਕਿਸੇ ਨੂੰ ਪਤਾ ਵਾ, ਪਰ ਪਤਾ ਨਹੀਂ ਇਹ ਪੁਲਿਸ ਨੂੰ ਕਿੱਦਾਂ ਪਤਾ ਲੱਗ ਗਿਆ।
ਮਨਪ੍ਰੀਤ, ਚੱਲ ਤੈਨੂੰ ਵੀ ਪਤਾ ਵਾ ਵੀ ਕਿਹੜਾ ਕੰਮ ਹੋਇਆ ਫਿਰਦਾ ਵਾ।
ਪੁੱਤ। ਇਹ ਕਿਸੇ ਨੇ ਸ਼ਹਿ ਦਿੱਤੀ ਆ, ਇਹ ਐਵੇਂ ਨਹੀਂ ਪਤਾ ਲੱਗ ਗਿਆ ਪੁਲਿਸ ਨੂੰ।
ਪਰ ਚਾਚਾ ਜੀ ਘਰੋਂ ਤੇ ਗੱਲ ਨਿਕਲੀ ਨਹੀਂ ਸੀਗਾ ਕਿ ਮਨਜੋਤ ਕਿੱਥੇ ਸੀਗੇ ਤੇ ਫਿਰ ਪਤਾ ਕਿਹਨੂੰ ਲੱਗ ਜਾਣਾ।
ਪਰ ਚਾਚਾ ਜੀ ਪਤਾ ਤਾਂ ਹੈਗਾ ਵੀ ਜੋ ਕਾਂਡ ਹੋਇਆ ਵਾ, ਫਿਰ ਬੰਦਾ ਨਾ ਇੱਥੇ ਆਵੇ ਵੀ ਕੀ ਕਰਨਾ ਹੁਣ, ਜਦੋਂ ਹੁਣ ਫੜ ਕੇ ਲੈ ਗਿਆ ਹੱਥ ਪੱਲੇ ਤੇ ਕੋਈ ਨਹੀਂ ਨਾ ਰਹਿ ਗਿਆ ਹੁਣ।
ਨਹੀਂ।
ਤੇ ਪੁੱਤ ਅਸੀਂ ਤੇ ਰਘਬੀਰ ਦੇ ਸਿਰ ਤੇ ਰਹੇ ਵੀ ਇਹਨੇ ਕੋਈ ਨਾ ਕੋਈ ਕੇਸ ਰਫਾ ਦਫਾ ਕਰਾ ਦੇਣਾ ਇਹਨਾਂ ਦਾ।
ਤੇ ਉਹ ਇਹ ਗੱਲ ਦਾ ਤੇ ਮੈਨੂੰ ਵੀ ਨਹੀਂ ਪਤਾ ਵੀ ਉਹ ਆਇਆ ਵਾ, ਆ ਹੁਣ ਮੈਨੂੰ ਪਤਾ ਲੱਗਾ।
ਓਹੋ,
ਮੈਨੂੰ ਮਾੜਾ ਜਿਹਾ ਵੀ ਪਤਾ ਹੁੰਦਾ ਤੇ ਅਸੀਂ ਆਪ ਹੀ ਉਹਨੂੰ ਕਹਿ ਦੇਣਾ ਵੀ ਮਨੇਰਸਾ ਚੱਲ ਜੀ ਇੱਥੋਂ।
ਨਹੀਂ ਆ ਹੁਣ ਖੂਹ 'ਚ ਡਿੱਗੀ ਇਹ ਤੇ ਕਿਤੇ ਸੁੱਕੀ ਨਿਕਲਣੀ ਆ। ਚੱਲ ਚੁੱਪ ਕਰ ਮੇਰਾ ਪੁੱਤ, ਚੁੱਪ ਕਰ। ਆ ਦੇ ਪਾਣੀ,
ਬਥੇਰੇ ਤਰਲਾ ਮਿੰਨਤਾਂ ਕੀਤੇ ਉਹਨਾਂ ਦੇ ਅੱਗੇ, ਪਰ ਨਹੀਂ ਉਹਨਾਂ ਨੇ ਕੋਈ ਨਹੀਂ ਸੁਣੀ।
ਉਹ ਕਿਹੜੇ ਮਿੱਤ ਹੁੰਦੇ ਆ ਕਿਸੇ ਦੇ, ਉਹਨਾਂ ਨੇ ਕਿੱਥੋਂ ਸੁਣਨੀ ਸੀ, ਜਿਹੜੇ ਕਿੰਨੇ ਚਿਰਾਂ ਦੇ ਉਹਦੇ ਮਗਰ ਪਏ ਸੀ ਪਹਿਲਾਂ।
ਚੱਲ ਪੀ ਪਾਣੀ, ਪੀ ਲਾ, ਪੀ ਲਾ ਪਾਣੀ ਮੇਰਾ ਪੁੱਤ।
ਹੁਣ ਕੀ ਕਰਨਾ ਵਾ? ਹੁਣ ਤੁਸੀਂ ਪਾਣੀ ਪਾਣੀ ਹੋ ਪਿਓ, ਜਾਓ ਰਘਬੀਰ ਵੱਲ ਹੋ ਜਾਓ ਲੈ
ਪੀ ਲਾ।
ਹੁਣ ਡਿਆ ਪੱਗ ਬੰਨਣਾ ਤਾਂ ਮੈਂ ਜਾਣਾ ਵਾ, ਕੋਈ ਨਹੀਂ ਚੱਲਿਆ ਵਾ।
ਕੇ, ਨਾਲੇ ਫਿਰ ਪੈਸੇ ਫੜ ਲਓ ਘਰੋਂ ਆਪੇ ਜਿੱਥੇ ਰੱਖੇ ਆ ਤੇ ਨਾਲੇ ਲੈ ਕੇ ਚਲੇ ਜਾਓ ਨਾਲ ਉਹਨੂੰ।
ਮੈਂ ਫੜ ਲੈਂਦਾ ਬੈਲ ਦੀ ਮੈਂ, ਕੋਈ ਨਹੀਂ, ਕੋਈ ਨਹੀਂ ਹੁਣ ਜਾਣੇ ਮਗਰ ਕੋਈ ਨਹੀਂ।
ਹੁਣ ਹੌਸਲਾ ਹੀ ਆ ਚਾਚੀ ਜੀ, ਹੁਣ ਜੋ ਹੋਣਾ ਹੀ ਹੋ ਗਿਆ, ਹੁਣ ਕੀ ਕਰ ਸਕਦਾ ਬੰਦਾ? ਹੁਣ ਆਪੇ ਪੈਰ ਲੈ ਕੇ ਆਪੇ ਕਰਾਉਣਗੇ ਜੋ ਵੀ ਕਰਾਉਣਾ ਵਾ।
ਉਹ ਤੇਰੀ ਪੱਗ ਹੀ ਨਹੀਂ ਵੱਜੀ ਅਜੇ ਤੱਕ।
ਬਸ ਚਾਚਾ ਵੱਜ ਗਈ ਆ।
ਉਹ ਕੁੜੀ ਦੇ ਆਖਣ ਡਈ ਆ, ਮੈਂ ਤਾਊ ਪਾਪਾ ਨੂੰ ਦੱਸਿਆ ਸੀ, ਸਮਰੀਤ ਆਖਣ ਡਈ ਆ।
ਮੈਂ ਤੇ ਕਹਿ ਰਾਤ ਦਾ ਆਇਆ ਚੱਲ ਗਿਆ ਹੋਣਾ, ਮੈਨੂੰ ਇਹ ਥੋੜ੍ਹੀ ਦੱਸਿਆ ਕਿ ਇੱਥੇ ਘਰ ਬੈਠਾ ਵਾ। ਮੈਨੂੰ ਆਂਦੀ ਰਾਤੀ ਆਇਆ ਗੱਲਾਂ ਬਾਤਾਂ ਮਾਰਦੇ ਜਾਗ ਲੇਟ ਆਈ ਆ।
ਜਦੋਂ ਤੈਨੂੰ ਥਾਣੇ ਵਾਲਿਆਂ ਨੂੰ ਪਤਾ ਵੀ ਉਹਨਾਂ ਦੇ ਵਿੱਚੋਂ ਆ ਮੁੰਡਾ, ਤੇ ਤੈਨੂੰ ਮਾਸਾ ਫੋਨ ਨਹੀਂ ਉਹਨਾਂ ਨੇ ਅਗਲਿਆਂ ਨੇ ਕੀਤਾ।
ਮੈਨੂੰ ਚਾਚਾ ਕਿਸੇ ਦਾ ਫੋਨ ਨਹੀਂ ਆਇਆ। ਫੋਨ ਚੈੱਕ ਕਰਨਾ, ਚੈੱਕ ਕਰ ਲਾ ਬੈੱਡ ਤੇ ਪਿਆ ਫੋਨ।
ਐਵੇਂ ਫੜ ਕੇ ਗਲਾਸੀਆਂ ਖੜਕਾਉਂਦੇ ਰਹਿੰਦੇ ਇੱਕ ਦੂਜੇ ਨਾਲ, ਫਿਰ ਤੁਸੀਂ ਕਾਹਦੀ ਯਾਰੀ ਤੁਹਾਡੀ ਜਦੋਂ ਦੱਸਿਆ ਤੂੰ।
ਤੇ ਮੈਨੂੰ ਹੁਣ ਕੀ ਪਤਾ ਕਿੱਥੋਂ ਫੋਨ ਕੀਤਾ, ਕਹਿੰਦਾ ਉੱਤੋਂ ਆਇਆ, ਕਿੱਥੋਂ ਆਇਆ ਫੋਨ। ਹੁਣ ਚੱਲਿਆ ਜਾ ਕੇ ਲੱਗ ਜਾਂਦਾ ਪਤਾ।
ਇਹ ਕਿਸੇ ਦੀ ਜ਼ਰੂਰ ਸ਼ਹਿ ਤੇ ਫੜਿਆ ਗਿਆ, ਉਦਾਂ ਨਹੀਂ ਫੜਿਆ ਹੀ ਜਾਣਾ ਇਹਨੇ। ਕਿਸੇ ਨੇ ਦੱਸਿਆ ਹੋਣਾ ਵੀ ਆਇਆ ਵਾ।
ਤੇ ਇਹ ਤੇ ਦੱਸਿਆ ਹੋਊਗਾ ਜਿ- ਜਿਹਨੂੰ ਕਿਸੇ ਨੂੰ ਪਤਾ ਹੋਊਗਾ ਕਿ ਘਰ ਆਇਆ ਰਾਤ ਦਾ। ਇਹਨੂੰ ਨਹੀਂ ਪਤਾ ਕਿ ਦਿਨ ਚਿੱਟਾ ਚੜੇ ਮੈਂ ਨਿਕਲ ਜਾ ਟਾਈਮ ਨਾਲ, ਅੱਗੇ ਵੀ ਆਉਂਦਾ ਟਾਈਮ ਤੇ ਟਾਈਮ ਨਿਕਲ ਜਾਂਦਾ ਇਹ।
ਨਹੀਂ ਹੁਣ ਤੂੰ ਇਹ ਦੱਸ ਵੀ ਕਿੱਦਾਂ ਬਚਾਅ ਹੋਊਗਾ? ਇਨਕੁਆਰੀ ਦੇ ਵਿੱਚ ਬਚਾਅ ਹੋਊ ਇਹਦਾ? ਇਨਕੁਆਰੀ ਕਰਾਈਏ ਤੇ ਐਸਐਸਪੀ ਸਾਹਿਬ ਨੂੰ ਕਹਿ ਕੇ।
ਕੋਈ ਨਹੀਂ ਚਾਚਾ, ਹੁਣ ਜਾ ਕੇ ਨਾ ਵੇਖਦੇ ਆ, ਐਡਾ ਕਾਹਲਾ ਨਾ ਵਗ। ਮੈਂ ਵੀ ਚੱਲਿਆ ਵਾਂ, ਤੁਸੀਂ ਵੀ ਆ ਜਿਓ, ਦੋ ਚਾਰ ਬੰਦੇ ਲੈ ਆਵੀਂ ਨਾਲ, ਠੀਕ ਆ ਨਾ?
ਨਹੀਂ ਬੰਦੇ ਕੀ ਕਰ- ਜਦੋਂ ਤੂੰ ਵਿੱਚ ਆਉਂਦਾ ਬੰਦੇ ਫਿਰ ਕੀ ਕਰਨੇ? ਉਦਾਂ ਮੈਂ ਆ ਜਾਂਦਾ ਵਾ।
ਉਹ ਚਾਚਾ ਮੈਂ ਫੇਰ ਮੁਲਾਜ਼ਮ ਹੀ ਗਿਣਿਆ ਜਾਣਾ ਵਾ, ਜਿਹੜਾ ਪਿੰਡੋਂ ਮਗਰੋਂ ਬੰਦਾ ਜਾਊਗਾ ਗੱਲ ਹੋਰ ਹੋਣੀ ਕਿ ਪਿੰਡ ਦੇ ਗਵਾਹੀ ਦੇਣਗੇ ਲੋਕ ਕਿ ਬੰਦਾ ਭਲਾ ਮਾਨਸ ਵਾ। ਮੈਂ ਜਿੰਨਾ ਮਰਜ਼ੀ ਕਹੀ ਜਾ ਕਿ ਮੁੰਡਾ ਦੋਤਾ ਧੋਤਾ ਵਾ, ਅਗਲਾ ਮੇਰੀ ਥੋੜੀ ਮੰਨਣੀ ਹੈ। ਤੁਹਾਡੀ ਪੰਚਾਇਤ ਮੈਂਬਰ ਜਾਣਗੇ, ਇੱਕ ਦੋ ਬੰਦੇ ਜਾਣਗੇ, ਉਹਨੇ ਜ਼ਿਆਦਾ ਸੁਣੀ ਜਾਣੀ ਮੇਰੇ ਨਾਲ।
ਤੇਰੀ ਤੇ ਫਿਰ ਚੱਲਦੀ ਨਹੀਂ ਕਿਤੇ ਵੀ, ਤੇ ਫੁਕਰੀਆਂ ਮਾਰੀ ਜਾਂਦਾ ਤੂੰ।
ਬਸ ਠੀਕ ਆ, ਤੂੰ ਚਾਚਾ ਮੇਰੇ ਦੁਆਲੇ ਰਹਿ ਕਰ, ਪਹੁੰਚ ਜੀ ਹੁਣ।
ਆ ਜਾਂਦਾ ਵਾ।
ਬਸ ਇਹ ਮੇਰੇ ਸਿਰ ਖਾਨ ਨੂੰ ਹੀ ਆ ਬਸ ਇੱਥੇ ਕਿ ਸਿਰ ਖਾ ਲੋ ਰਘਬੀਰ ਦਾ, ਰਘਬੀਰ ਜੀ ਨਾਲ ਡਿਪਟੀ ਲੱਗਾ ਹੁੰਦਾ ਉੱਥੇ।
ਹਾਏ ਹੁਣ ਰੋਈ ਜਾਣਾ ਵਾ, ਚੁੱਪ ਕਰ ਜਾ ਪੁੱਤ। ਬਲਜੀਤ ਜਾ ਉਹਨੂੰ ਵੇਖ ਜਾ ਕੇ ਰਘਬੀਰ ਨੂੰ, ਜਾਣ ਕਿਸੇ ਪਾਸੇ ਹੁਣ ਲੱਗਣ ਪਤਾ ਤੇ ਲੱਗੇ। ਹੁਣ ਇੱਥੇ ਬੈਠਿਆਂ ਨੇ ਕੀ ਕਰਨਾ, ਅਗਲੇ ਤੇ ਲੈ ਗਏ ਮੁੜ ਕੇ ਕਿਤੇ ਨਾ ਕੁੱਟਣ ਕੱਟਣ ਡਹਿ ਪੈਣ ਤੇ ਹੋਰ ਸਿਆਪਾ ਪੈ ਜੇ, ਮੁੰਡੇ ਨੂੰ ਸੱਟ ਪੇਟ ਲੱਗ ਜੇ, ਹੋਰ ਦਿਨਾਂ ਤੇ ਪੈ ਜੇ।
ਜਾਨੀ ਆ ਚਾਚੀ ਜੀ, ਮੈਂ ਤੇ ਇਹਦੇ ਵੱਲ ਵੇਖ ਕੇ ਹੀ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ। ਬੰਦੇ ਤੋਂ ਬਗੈਰ ਨਾ ਜਨਾਨੀ ਦਾ ਕੱਖ ਹਾਲ ਨਹੀਂ ਹੁੰਦਾ ਸੱਚੀ। ਜਾਨੀ ਆ।
ਅਲਾਰਮ ਹੀ ਵੱਜ ਜਾਂਦਾ ਤਾਂ ਵੀ ਟਾਈਮ ਨਾਲ ਉੱਠ ਜਾਂਦਾ ਤੇ ਕਿਸੇ ਪਾਸੇ ਨਿਕਲ ਜਾਂਦਾ। ਉਹ ਗੱਲ ਵੀ ਕਿਸਮਤ ਹੀ ਮਾੜੀ।
ਅੱਗੇ ਚਾਚੀ ਜੀ ਕਿਤੇ ਨੀਂਦ ਵੀ ਨਹੀਂ ਸੀ ਆਉਂਦੀ, ਇਹ ਨਹੀਂ ਸੀ ਨਾ ਘਰ ਹੁੰਦੇ ਤੇ ਬਿੜਕ ਰਹਿੰਦੀ ਸੀ ਕਿ ਹਾਏ ਕੋਈ ਆ ਨਾ ਜਾਵੇ, ਇੱਧਰੋਂ ਨਾ ਆ ਜੇ, ਇੱਧਰੋਂ ਨਾ ਆ ਜੇ। ਬੰਦੇ ਦੇ ਸਿਰ ਤੇ ਬੜਾ ਆਸਰਾ ਹੁੰਦਾ ਵਾ। ਗੱਲਾਂ ਬਾਤਾਂ ਕਰਕੇ ਤੇ ਪਤਾ ਨਹੀਂ ਕਿੱਦਾਂ ਦੀ ਨੀਂਦ ਆਈ, ਆਹੋ ਵੀ ਆਹੋ ਵੇਲਾ ਘੜੀ ਆਉਣਾ ਸੀਗਾ।
ਹੱਸਣਾ ਹੀ ਜਿੱਦਾਂ ਕਿ ਉਹ ਗੱਲ ਹੋਈ ਨਾ। ਤੇ ਆ ਵੇ ਹੁਣ ਜਿਹੜੀ ਪੋਚੇ ਪਾਉਂਦੀ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ ਤੇ ਮੈਨੂੰ ਤਰਸ ਆਉਣ ਡਿਆ ਵਾ। ਜਦੋਂ ਰਘਬੀਰ ਨੂੰ ਸਭ ਕੁਝ ਦੱਸਿਆ ਸੀਗਾ ਕੁੜੀ ਨੇ ਤੇ ਫਿਰ ਕਿਉਂ ਨੀ ਰਘਬੀਰ ਨੇ ਤਕਦੋ ਕੀਤਾ, ਕਿਉਂ ਨੀ ਸੁਣੀ ਗੱਲ ਆਣ ਕੇ ਫਿਰ ਜਾਂ ਸਾਨੂੰ ਦੱਸ ਦਿੰਦਾ।
ਅਸੀਂ ਤੇ ਘਰੋਂ ਵੀ ਨਾ ਗੱਲ ਕੱਢੀ, ਹੁਣ ਕਰੀਏ ਕੀ, ਹੁਣ ਸਮਝ ਨਹੀਂ ਲੱਗਦੀ। ਮਨਜੋਤ ਕਹਿੰਦੇ ਜੇ ਚਾਚਾ ਗਿਆ ਪੈਸੇ ਫੜਾਉਣ ਤੇ ਮਗਰੇ ਚਾਚੇ ਦੇ ਪੁਲਿਸ ਆ ਗਈ, ਪੁਲਿਸ ਤੇ ਮਗਰ ਉਹਦੇ ਪਤਾ ਨਹੀਂ ਕਿੱਦਾਂ ਲੱਗੀ ਫਿਰਨ ਦੀ, ਮੈਨੂੰ ਤੇ ਸਮਝ ਨਹੀਂ ਆਉਣ ਡਈ।
ਚਾਚੇ ਦੇ ਮਗਰੇ ਪੁਲਿਸ ਆ ਗਈ
ਚਾਚੇ ਦੇ ਮਗਰੇ ਪੁਲਿਸ ਚਲ ਗਈ ਸੀਗੀ ਕਿ।
ਤੇ ਪੁੱਤ ਹੁਣ ਪੁਲਿਸ ਵਾਲਿਆਂ ਨੂੰ ਕੀ ਪਤਾ ਚਾਚਾ ਜਾਣ ਡਿਆ ਕਿ ਭਤੀਜਾ ਜਾਣ ਡਿਆ ਕਿ ਕੌਣ ਜਾਣ ਡਿਆ। ਜਿਨ੍ਹਾਂ ਨੇ ਰੇਟ ਪਾਉਣੀ ਉਹਨਾਂ ਨੇ ਇਹ ਥੋੜੀ ਵੇਖਣਾ ਵੀ ਉਹਦਾ ਚਾਚਾ ਜਾਣ ਡਿਆ ਤੇ ਮੈਂ ਹੀ ਜਾਣਾ ਨਹੀਂਗਾ।
ਮਨਜੋਤ ਕਹਿੰਦੇ ਮੈਂ ਤਾਂ ਕਿਸੇ ਨੂੰ ਪਤਾ ਵੀ ਹੈ ਨਹੀਂ ਸੀਗਾ, ਜਿਹੜੇ ਯਾਰ ਦੋਸਤ ਕੋ ਹੈਗੇ ਸੀਗੇ ਉਹਨੂੰ ਨਹੀਂ ਸੀ ਪਤਾ ਵੀ ਇਹ ਉੱਥੇ ਭੱਠੇ ਤੇ ਸੀਗੇ ਕਿਸੇ ਤੇ। ਕਹਿੰਦੇ ਮੈਂ ਕਿਹਾ ਚੱਲ ਸੁੰਨਸਾਨ ਜਿਹਾ ਹੈਗਾ ਵਾ, ਉੱਥੇ ਸੱਦ ਲੈਨਾ ਵਾ।
ਨਹੀਂ ਤੇ ਫਿਰ ਤੂੰ ਦਿਨ ਦੀ ਗੱਲ ਦੱਸ, ਦਿਲੋਂ ਦੱਸ ਮੈਨੂੰ ਵੀ ਗੱਲ ਕੀ ਆ, ਤੂੰ ਕਿੱਥੋਂ ਬੋਲਣ ਡਈ, ਮੈਨੂੰ ਸਮਝ ਨੀ ਲੱਗਦੀ ਗੱਲ ਦੀ। ਚਾਚਾ ਤੇ ਪੈਸੇ ਦੇਣ ਗਿਆ ਤੇ ਗਾੜੀ ਪੁਲਿਸ ਆ ਗਈ, ਉਹ ਤੇ ਆਪ ਭੱਜ ਨੱਠ ਗਿਆ ਤੇ ਮਨਜੋਤ ਵੀ ਭੱਜ ਨੱਠ ਗਿਆ ਤੇ ਪੈਸੇ ਤੇ ਤਾਂ ਨਾ ਪਹੁੰਚੇ। ਤੇ ਕੀ ਸਮਝ ਨੀ ਲੱਗਣ ਡਈ ਮੈਨੂੰ ਗੱਲ ਦੀ।
ਕਰਮਾਂ ਦਾ ਹੀ ਹੇਰ ਫੇਰ ਵਾ ਕੇ ਹੋਰ ਕੀ ਹੋਣਾ ਵਾ। ਜੇ ਚਾਚਾ ਗਿਆ ਤੇ ਮਗਰੇ ਪੁਲਿਸ ਚਲ ਗਈ। ਹੁਣ ਜੇ ਮਨਜੋਤ ਨ- ਅਸੀਂ ਕਿਸੇ ਨੂੰ ਦੱਸਿਆ ਵੀ ਨਹੀਂ ਆ, ਕੁੜੀ ਕਹਿੰਦੀ ਆ ਵੀ ਮੈਂ ਬਸ ਤਾਊ ਪਾਪਾ ਨੂੰ ਦੱਸਿਆ ਤਾਂ ਵੀ ਪੁਲਿਸ ਆ ਗਈ। ਪੁਲਿਸ ਨੂੰ ਦੱਸ ਪਤਾ ਨਹੀਂ ਕਿੱਦਾਂ ਪਤਾ ਲੱਗੀ ਜਾਂਦਾ ਵੀ ਕਿੱਥੇ ਜਾਣ ਡਿਆ ਕਿੱਥੇ ਨਹੀਂ ਜਾਣ ਡਿਆ।
ਤੇ ਹੁਣ ਹੁਣ ਇਹ ਗੱਲ ਦਾ ਕੀ ਪਤਾ ਫਿਰ ਹੁਣ ਰਾਤੀ ਤੇ ਜਿਹੜਾ ਰਘਬੀਰ ਨੂੰ ਫਿਰ ਦੱਸਿਆ ਵਾ ਵੀ ਆਇਆ ਵਾ, ਤੇ ਹੁਣ ਕੀ ਪਤਾ ਚੋਰ ਕਿਹੜਾ ਤੇ ਕਿਹੜਾ ਨਹੀਂ। ਸ਼ੱਕ ਦੀ ਸੂਈ ਉੱਥੇ ਲਿਆ ਜਿੱਥੇ ਬਣਦੀ ਆ, ਐਵੇਂ ਨਾ ਮੈਨੂੰ ਬੁਝਾਰਤਾਂ ਪਾ ਮਨਪ੍ਰੀਤ।
ਰਾਤੀ ਨੀ ਦੱਸਿਆ ਚਾਚੀ ਜੀ, ਰਾਤੀ ਤੇ ਕਿਸੇ ਨੂੰ ਵੀ ਨੀ ਦੱਸਿਆ, ਰਾਤੀ ਤੇ ਉਹ ਆਏ ਹਨੇਰੇ ਹੋਏ। ਰਾਤੀ ਉਹ ਦੱਸਣ ਡੇ ਸੀਗੇ ਵੀ ਚਾਚਾ ਮਗਰ ਗਿਆ ਸੀਗਾ। ਮੈਂ ਕਿਹਾ ਮੈਂ ਤੇ ਚਾਚੇ ਦਾ ਤਰਲਾ ਹੀ ਕੱਢਿਆ ਵੀ ਚਾਚਾ ਆ ਲੈ ਫੜ ਚੂੜੀਆਂ ਤੇ ਗਹਿਣੇ ਪਾਇਆ, ਜਾਂ ਚਾਚਾ ਕਹਿੰਦਾ ਚੱਲ ਮੈਂ ਪੈਸੇ ਫੜਾ ਆਉਣਾ ਵਾ। ਕਰਦੇ ਤੇ ਸਾਰੇ ਜਾਣੇ ਆਪਣੇ ਵੱਲੋਂ ਮਦਦ ਪਏ ਆ, ਹੁਣ ਸਾਨੂੰ ਨੀ ਨਾ ਪਤਾ।
ਤੇ ਮਦਦ ਹੀ ਕਰਨ ਦੇ ਪੁੱਤ, ਅਸੀਂ ਤੇਰਾ ਕੀ ਸਾਂਭਣਾ ਵਾ, ਅਸੀਂ ਕੀ ਲੈ ਕੇ ਬੈਠੇ ਆ ਜਿਹੜਾ ਅਸੀਂ ਕਿਸੇ ਦਾ ਖੋਹ ਕੇ ਤੇ ਆਪਣੇ ਕੋਲ ਰੱਖ ਲੈਣਾ ਵਾ। ਅੰਤ ਕੀ ਪਤਾ ਆਪਣਾ ਵੀ ਸੁੱਖ ਹੰਢਾਉਣਾ ਹੋਣਾ ਕਿ ਨਹੀਂ ਹੋਣਾ। ਪਾਣੀ ਤੇ ਬੁਲਬੁਲਾ ਵਾ ਬੰਦਾ ਜਿਹੜਾ ਵਾ, ਘੜੀ ਦੀ ਮਣਿਆਦ ਨਹੀਂ ਆ। ਮਾਲਕ ਨੇ ਜੀਆ ਜੰਤ ਦਿੱਤੀ ਆ, ਸਭ ਕੁਛ ਹੀ ਆ, ਤੇ ਸਾਡਾ ਕੀ ਆ? ਅਸੀਂ ਤਾਂ ਸਗੋਂ ਮਦਦ ਕਰਨ ਡਏ ਸਾਰਿਆਂ ਦੀ ਵੀ ਜਿੰਨੀ ਵੀ ਹੋ ਸਕੇ। ਰਘਬੀਰ ਦੁਆਲੇ ਵੀ ਹੁੰਦਾ ਰਹਿੰਦਾ, ਸ਼ਰਾਬ ਕਿਉਂ ਪੀਣਾ, ਸ਼ਰਾਬ ਕਿਉਂ ਪੀਣਾ। ਮੈਂ ਫੇਰ ਤੇਰੇ ਤਾਏ ਚਾਚੇ ਨਾਲ ਲੜਦੀ ਆ ਵੀ ਤੂੰ ਕਿਉਂ ਕਹਿਣਾ ਜਿੱਥੋਂ ਮਰਜ਼ੀ ਕੋਈ ਪੀਵੇ, ਮੁੱਲ ਦੀ ਪੀਵੇ, ਫ੍ਰੀ ਦੀ ਪੀਵੇ, ਸਾਨੂੰ ਨੀ ਕੋਈ ਮਤਲਬ ਹੈਗਾ। ਹੁਣ ਆਹ ਟੈਨਸ਼ਨ ਤੇ ਪੈ ਗਈ ਨਾ ਸਭ ਤੋਂ ਜ਼ਿਆਦਾ ਵੱਡੀ।
ਕੋਈ ਬੂਹਾ ਚੰਨਾ ਲੱਗਾ ਹੋਵੇ, ਕੋਈ ਬੂਹਾ ਖੜਕਾ ਕੇ ਆਵੇ, ਪਤਾ ਲੱਗਦਾ ਵੀ ਕੋਈ ਆਇਆ ਵਾ, ਕੋਈ ਬੂਹਾ ਖੋਲਣ ਜਾਵੇ ਵੇਖੇ, ਕਿਸੇ ਪਾਸੇ ਨਿਕਲ ਜਾਂਦਾ ਪਿੱਛਿਓਂ ਦੀ। ਹੁਣ ਉਹ ਤੇ ਫੜੂੰਗਿਆ ਗਿਆ ਪਿਆ ਹੀ ਲੰਮਾ ਲੰਮਾ ਹੀ ਪਿਆ ਸੀ ਕਿ ਜਾਂ ਉੱਠਿਆ ਸੀਗਾ ਉਦਾਂ?
ਨਾ, ਇੱਥੇ ਹੀ ਗਏ। ਮੈਂ ਕਿਹਾ ਚੱਲ ਭਾਂਡੇ ਭੁੰਡੇ ਮਾਂਜ ਲੈਨੀ ਆ। ਮੈਂ ਤੇ ਪਾਣੀ ਲੈਣ ਗਈ ਤੇ ਫਿਰ ਮੈਂ ਅੱਗੇ ਵੇਖਿਆ ਤੇ ਪੁਲਿਸ ਆਈ।
ਆ ਤੇ
ਮੈਂ ਤੇ ਬਥੇਰਾ ਦੌੜ ਕੇ ਆਈ, ਪਰ ਨਹੀਂ, ਉਹਨਾਂ ਨੇ ਤੇ ਉੱਤੇ ਹੀ ਆ ਕੇ ਦਬੋਚ ਲਿਆ।
ਤੁਹਾਡੀ ਅਜੇ ਤੱਕ ਪੱਗ ਹੀ ਨਹੀਂ ਵੱਜੀ।
ਉਹ ਵੱਜ ਗਈ ਹੁਣ, ਤੇਰੀ ਕਮੀ ਸੀ ਅੱਗੇ ਚਾਚਾ ਦੁਆਲੇ ਹੁੰਦਾ ਗਿਆ। ਜਾਂ ਦੋ ਲਾ ਦੇ ਰੋਟੀਆਂ, ਮੈਂ ਖਾ ਕੇ ਜਾਵਾਂ।
ਕੀ? ਨਹੀਂ ਤੇ ਚਾਚਾ ਵੀ ਸੱਚਾ ਵਾ, ਤੁਸੀਂ ਕੀਤਾ ਕੀ ਆ? ਜੋ ਸਾਰਾ ਕੁਝ ਤੁਹਾਨੂੰ ਦੱਸਿਆ ਸੀ, ਸਮਰੀਤ ਨੇ ਦੱਸਿਆ ਸੀ ਨਾ।
ਉਹ ਸਮਰੀਤ ਇੰਨਾ ਆਂਦੀ ਕਿ ਮੈਂ ਕਿਹਾ ਸਕੂਲੇ ਨਹੀਂ ਗਈ, ਆਂਦੀ ਰਾਤੀ ਪਾਪਾ ਆਏ ਤੇ ਗੱਲਾਂ ਕਰਦੇ ਲੇਟ ਹੋ ਗਏ। ਉਹਨੇ ਇਹ ਹੁਣ ਦੱਸਿਆ ਕਿ ਇੱਥੇ ਆ ਪਾਪਾ, ਜੇ ਦੱਸ ਦੇ ਇੱਥੇ ਤੇ ਮੈਂ ਉਦੋਂ ਨਾ ਜਾਂਦਾ ਉਹਦੇ ਘਰ। ਮੈਂ ਕਿਹਾ ਰਾਤ ਨੂੰ ਰਾਤ ਆ ਮਨੇ ਤਾਂ ਨਿਕਲ ਗਿਆ ਜਿਹਦਾ ਅੱਗੇ ਜਾਂਦਾ ਸੀ।
ਉਹ ਬਾਬਾ ਨਿਆਣੇ ਜਿੱਦਾਂ ਦੱਸਦੇ ਹੁੰਦੇ ਨਾ, ਉਦਾਂ ਹੀ ਦੱਸਦੇ ਹੁੰਦੇ। ਜਦੋਂ ਉਹਨੇ ਸਾਰਾ ਸਾਹਮਣੇ ਕਿਹਾ ਵੀ ਤਾਊ ਪਾਪਾ ਨੂੰ ਪਤਾ ਸੀ, ਮੈਂ ਕਦੀ ਕਿਸੇ ਦੇ ਮੂੰਹ ਵੱਲ ਵੇਖਾਂ ਤੇ ਕਦੀ ਕਿਸੇ ਦੇ ਮੂੰਹ ਵੱਲ ਵੇਖਾਂ, ਇਹਨਾਂ ਤੇ ਭਲਾ ਤੁਸੀਂ ਕਰ ਹੀ ਸਕਦੇ ਸੀ ਨਾ।
ਅਰੇ ਬੇਬੇ ਮੈਨੂੰ ਕਲੀਅਰ ਦੱਸ ਕਿ ਡੈਡੀ ਘਰ ਆ ਤੇ ਮੈਂ ਅੰਦਰ ਜਾਂਦਾ। ਮੈਨੂੰ ਕਿਹਾ ਕਿ ਪਾਪਾ ਆਏ ਤੇ ਰਾਤ ਗੱਲਾਂ ਕਰਦੇ, ਮੈਂ ਤਾਂ ਲੇਟ ਨੂੰ ਸਕੂਲੇ ਤਾਂ ਨਹੀਂ ਗਈ। ਤੇ ਮੈਂ ਚੱਲ ਗਿਆ, ਜਿਹੜਾ ਅੱਗੇ ਜਾਂਦਾ ਮਨੇਰੇ ਮੂੰਹ ਨੇੜੇ ਨਿਕਲ ਜਾਂਦਾ ਸੀ।
ਉਹ ਨਿਆਣੇ ਕਿਤੇ ਰੋਂਦੇ ਵੇਖੇ ਨਹੀਂ ਜਾਣ ਡੇ, ਇੰਨਾ ਮੈਨੂੰ ਦੁੱਖ ਲੱਗਣ ਡਿਆ ਨਾ। ਉਹ ਨਿੱਕਾ ਜਿਹਾ ਮੁੰਡਾ ਹੈ, ਉਹਨੂੰ ਕੋਈ ਇਹ ਵੀ ਨਹੀਂ ਪਤਾ ਵੀ ਮੇਰੇ ਪਾਪਾ ਨੂੰ ਫੜਿਆ ਕਿੱਥੇ ਆ।
ਚੱਲ ਕੋਈ ਨਹੀਂ ਬਲਜੀਤ ਨੂੰ ਰੌਲਾ ਨਾ ਪਰ ਦੋ ਪ੍ਰਸ਼ਾਦੇ ਲਾ ਦੇ, ਖਾ ਕੇ ਮੈਂ ਜਾਵਾਂ।
ਹੁਣ ਪ੍ਰਸ਼ਾਦੇ ਡੀਕਦੇ ਰਹਿਣਾ ਵਾ, ਫਟਾਫਟ ਉੱਥੇ ਪਹੁੰਚਣ ਵਾਲੇ ਬਣੋ, ਅੱਗੋਂ ਕਿਤੇ ਘਰ ਹੀ ਖਾ ਕੇ ਜਾਂਦੇ ਹੁੰਦੇ ਇੱਥੇ ਰੋਟੀਆਂ।
ਉਹ ਚੰਗਾ ਬਾਬਾ, ਤੂੰ ਢੱਡੋਂ ਵੀ ਲਾਣਾ ਮੈਨੂੰ ਅੱਜ।
ਢਿੱਡੋਂ ਨਹੀਂ ਲੈਣਾ, ਫਟਾਫਟ ਜਾਓ।
ਚੱਲ ਆ ਚੱਲੀਏ ਘਰ ਨੂੰ, ਆ ਜਾ ਉੱਥੇ, ਉੱਥੇ ਘੜੀ ਬਹਿ ਜਾ, ਆ ਜਾ, ਨਾਲੇ ਮੈਂ ਵੇਖਾਂ ਵੀ ਤੇਰਾ ਚਾਚਾ ਚੱਲ ਗਿਆ ਕਿ ਨਹੀਂ। ਆ ਜਾ, ਆ ਜਾ, ਉੱਥੇ ਗੱਲਾਂ ਬਾਤਾਂ ਕਰਦੇ ਆ। ਇੱਥੇ ਹੁਣ ਤੂੰ ਕੱਲੀ ਨੇ ਕੀ ਕਰਨਾ, ਫੇਰ ਸਾਡਾ ਧਿਆਨ ਰਹਿਣਾ ਵਾ।
ਚੱਲ ਮੈਂ ਤੇ ਕੀ ਕਰਨਾ, ਤੁਸੀਂ ਉਹਨਾਂ ਨੂੰ ਘੱਲੋ ਭਲਾ, ਤੇ ਜੇ ਮੈਂ ਨਾ ਮੇਰੇ ਨਾਲ ਜਾਇਆ ਸਰਦਾ ਵਾ ਤੇ ਮੈਂ ਵੀ ਚੱਲ ਪੈਣੀ ਆ ਨਾਲ।
ਚੱਲ ਤੂੰ ਆ ਬੂਹਾ ਬਾਬਾ ਢੋ ਕੇ ਆਪਣਾ ਤੇ ਆ ਜਾ, ਓਦਾਂ ਮੈਂ ਘਲਾਉਂਦੀ ਆ। ਨੀ ਬਲਜੀਤ ਵੇ ਮੁੰਡਿਆ, ਐਡਾ ਭੋਖੜਾ ਪੈ ਗਿਆ ਵਾ।
ਚਾਚੀ ਤੇਰੀ ਘਾਟ ਹੀ ਬਸ ਹੁਣ।
ਮੇਰੀ ਘਾਟ ਨਹੀਂ ਸੀ, ਤੈਨੂੰ ਛਿੱਤਰਾਂ ਦੀ ਘਾਟ ਵਾ। ਹੈਗਾ ਤੂੰ ਮੁਲਾਜ਼ਮ ਆ, ਮੇਰਾ ਕਹਿਣ ਨੂੰ ਜੀ ਨਹੀਂ ਕਰਦਾ, ਸਾਡੇ ਬਰਾਬਰ ਹੋਇਆ ਵਾ। ਰੋਟੀਆਂ ਸੁੱਝਣ ਡਈਆਂ ਤੈਨੂੰ, ਸ਼ਰਮ ਆਉਣੀ ਚਾਹੀਦੀ ਆ ਇਹਨੂੰ।
ਮੇਰੀ ਸੁਣੋ ਗੱਲ, ਤੁਹਾਡੇ ਆਉਣ ਤੋਂ ਪਹਿਲਾਂ ਤੇ ਇਹੋ ਗੱਲ ਮੈਂ ਕਹਿ ਕੇ ਹਟੀ ਆ, ਪਰ ਢਿੱਡ ਤੇ ਚਾਚੀ ਜੀ ਨਾਲ ਹੀ ਆ ਨਾ, ਮੈਂ ਕਿਹਾ ਚੱਲ ਦੋ ਲਾ ਹੀ ਦਿੰਨੀ ਆ।
ਨੀ ਭੈਣਾ, ਨੀ ਕਿਤੇ ਬਣੀ ਹੋਵੇ ਨਾ ਆਪਣੇ ਤੇ ਭੁੱਖਾਂ ਤੀਆਂ ਸੁੱਕ ਜਾਂਦੀਆਂ ਵਾ, ਤੇ ਤੇਰੇ ਮਨ 'ਚ ਕੀ ਆ?
ਉਹ ਚੱਲਿਆ ਬਾਬਾ, ਚੱਲਿਆ ਵਾ।
ਗਵਾਂਢੀ ਆ। ਐਦਾਂ ਦੇ ਕੰਮ ਨਹੀਂ ਉਹ ਸੋਭਦੇ, ਬੰਦਿਆਂ ਵਾਲੇ ਕੰਮ ਕਰ ਤੂੰ ਕੋਈ।
ਹਾਏ ਹਾਏ, ਪਤਾ ਨਹੀਂ ਕੀ ਗੱਲ ਹੋ ਗਈ ਆ, ਮੈਨੂੰ ਤਾਂ ਘੇਰਾ ਹੀ ਪਈ ਜਾਣ ਡੀਆਂ ਵਾ। ਹਾਏ ਹਾਏ, ਅਮਨ ਨੂੰ ਬੜੇ ਚਿਰ ਦੀ ਗਈ ਆ, ਕੋਈ ਨਹੀਂ ਮੁੜੀ ਅਜੇ ਤੱਕ। ਪਤਾ ਨਹੀਂ ਕੀ ਗੱਲ ਹੋ ਗਈ ਆ, ਪਤਾ ਨੀ ਮੈਨੂੰ ਹੋਰ ਤਰ੍ਹਾਂ ਹੀ ਹੋਈ ਜਾਣ ਡਿਆ ਵਾ, ਪਤਾ ਨਹੀਂ ਲੱਗਣ ਡਿਆ। ਮੈਂ ਫੋਨ ਲਾਵਾਂ ਨਾ ਮਨਪ੍ਰੀਤ ਨੂੰ, ਸੁੱਖ ਸ਼ਾਂਤੀ ਹੋਏ ਮਹਾਰਾਜ।
ਹੈਲੋ ਮਨਪ੍ਰੀਤ, ਕਿੱਦਾਂ, ਠੀਕ ਠਾਕ ਵਾ?
ਨਹੀਂ ਮੰਮੀ, ਮਨਜੋਤ ਨੂੰ ਪੁਲਿਸ ਫੜ ਕੇ ਲੈ ਗਈ ਆ।
ਹੈਂ, ਕਦੋਂ? ਹਾਏ ਮੈਂ ਮਰ ਜਾ, ਕੀ ਹੋਇਆ ਵਾ? ਹਾਏ ਨਾ ਰੋ ਪੁੱਤ, ਦੱਸ ਸਹੀ ਸਹੀ ਗੱਲ ਮੈਨੂੰ। ਹਾਏ ਚੁੱਪ ਕਰਕੇ ਦੱਸ ਮੇਰੀ ਧੀ। ਹਾਏ ਮੈਂ ਮਰ ਗਈ। ਨੀ ਕਦੋਂ? ਹੁਣ? ਅੱਛਾ ਅੱਛਾ, ਠੀਕ ਵਾ। ਲਾਗੇ ਕੋਈ ਹੈਗਾ ਕੋਈ ਤੇਰੇ? ਪੁੱਤ ਏਦਾਂ ਨਾ ਰੋ ਮੇਰੀ ਧੀ। ਹਾਂ ਚੱਲ ਚੁੱਪ ਕਰ ਮੇਰੀ ਧੀ, ਚੁੱਪ ਕਰ, ਨਾ ਰੋ ਇੰਨਾ। ਉਹਨੇ ਕਿਹੜਾ ਕਤਲ ਕੀਤਾ ਪੁੱਤ? ਜੇ ਲੈ ਕੇ ਵੀ ਗਏ ਉਹਨੂੰ ਫੜ ਕੇ ਤੇ ਹੈਗੇ ਤੇਰੇ ਚਾਚੇ ਤਾਏ ਮਗਰ ਜਾਣ ਵਾਲੇ, ਗਏ ਆ ਸਾਰੇ ਜਾਣੇ? ਅੱਛਾ ਆਹੋ, ਤੇਰੇ ਚਾਚੇ ਦਾ ਮੁੰਡਾ ਹੈਗਾ ਹੀ ਆ ਪੁਲਿਸ ਦੇ ਵਿੱਚ, ਆਪੇ ਛਡਾ ਕੇ ਲਿਆਊਗਾ ਪੁੱਤ। ਨਾ ਰੋ ਮੇਰੀ ਧੀ। ਅੱਛਾ ਚੱਲ ਕੋਈ ਗੱਲ ਨੀ, ਅਮਨ ਗਈ ਪੇਕੇ, ਆਉਂਦੀ ਆ ਤੇ ਫਿਰ ਮੈਂ ਆਉਂਦੀ ਆ, ਤੇ ਹੁਣੇ ਆ ਜਾ ਮੈਂ। ਪੁੱਤ ਘਰ ਕੋਈ ਨੀ ਨਾ, ਮੈਂ ਸਵੇਰੇ ਆ ਜਾਊਂਗੀ, ਅਮਨ ਆ ਜਾਊਗੀ ਤੇ। ਚੱਲ ਕੋਈ ਨੀ, ਸਰਪੰਚ ਸਰਪੰਚ ਨੂੰ ਨਾਲ ਘੱਲੋ। ਆਹੋ ਚੱਲ ਠੀਕ ਵਾ।